ਚਾਰ ਰਾਤ ਦਿਨ ਯਾਰ ਸੌਰੀ ਵਿਆਹ ਵਾਗੇ ਜਵਾਕ ਜੇ ਨੇ ਪਿੱਛੋਂ ਮੈਨੂੰ ਲੱਗਦਾ ਗੇੜੇ ਹੀ ਨਹੀਂ ਮਾਰਿਆ ਯਾਰ, ਕੱਖ ਹੀ ਕੱਖ ਹੋਏ ਪਏ ਨੇ। ਤੇ ਮੜੀਰ ਜੀ ਦਾ ਵੀ ਸਰਿਆ ਪਿਆ ਨਹੀਂ ਵੀ ਮਾੜਾ ਮੋਟਾ ਖੇਤ ਆ ਕੇ ਦੇਖ ਲਾਂ ਮੈਂ, ਕੰਮ ਧੰਦਾ ਕਰ ਲਾਂ ਕੋਈ ਵੀ, ਕੱਖ ਹੀ ਕੱਢ ਜੇ ਦੋ ਘੰਟੇ ਤੜਕੇ ਲਾ ਜੇ, ਦੋ ਘੰਟੇ ਹੱਥ ਨੇ ਲਾ ਜੇ, ਨਾ ਕੱਖ ਵੱਢ ਕੇ ਲੈ ਜੇ। ਇੱਕ ਪਤਾ ਨਹੀਂ ਕੌਣ ਇਹਨੂੰ ਐਲ ਸੀ ਡੀ ਦਵਾ ਲਿਆ, ਹੁਣ ਸਾਰਾ ਦਿਨ ਪਿਆ ਨਾ ਐਲ ਸੀ ਡੀ ਦੇਖੀ ਜਾਂਦਾ। ਕੀ ਕਰੂ ਬੰਦਾ ਯਾਰ? ਵੀ ਮਾੜਾ ਮੋਟਾ ਤੂੰ ਕਰ ਲਿਆ ਕਰ ਘਰੇ। ਜਮੀ ਯਾਰ ਛੱਡ ਗਿਆ ਉਹਦੇ ਐਲ ਸੀ ਡੀ ਲਿਆਤੀ ਆ। ਨਾ ਫੋਨ ਫਾਨ ਚੱਕਦਾ ਉਹਦੇ ਦਾ। ਜੇ ਫੋਨ ਕਰਾਂਗੇ ਭਾਈ ਕ- ਪਾਣੀ ਧਾਣੀ ਲਿਆ, ਨਾ ਚਾਹ ਫੜਾ ਜਾ, ਰੋਟੀ ਫੜਾ ਜਾ, ਨਾ ਜਮੀ ਗੌਲਦੀ ਨਹੀਂ ਗੱਲ ਨੂੰ। ਐਲ ਸੀ ਡੀ ਨੇ ਇਹਦੀ ਪੱਟੀ ਮੇਸ ਕਰਤੀ ਯਾਰ। ਸੱਤ ਵਜੇ ਦੇ ਆਏ ਆ, ਗਿਆਰਾਂ ਵੱਜ ਗਏ, ਹਜੇ ਚਾਹ ਪਾਣੀ ਵੀ ਨੀ ਲੈ ਕੇ ਆਇਆ। ਚਾਹ ਹੀ ਲੈ ਆਉਂਦਾ, ਘੁੱਟ ਪੀ ਲਾਂਦੇ, ਐਨੇ ਚਾ ਰੋਟੀ ਫੇਰ ਆ ਜਾਂਦੀ। ਹੈ ਵੀ ਤੜਕੇ ਦਾ ਸੁਨੇਹਾ ਗਿਆ, ਤੁਸੀਂ ਠਾ ਕੇ ਉਹਨੂੰ ਸੁਨੇਹਾ ਭੇਜ ਦਿਓ ਭਾਈ ਚਾਹ ਪਾਣੀ ਲੈ ਜਾ ਉਹਦਾ। ਬਾਪੂ ਆ ਉਹ ਧਰਨੇ ਤੇ ਵਗ ਜਾਂਦਾ, ਸਾਰੇ ਟੱਬਰ ਦੀ ਸਰਿਆ ਪਿਆ ਯਾਰ, ਸਾਰਾ ਮੇਰੇ ਤੇ ਹੀ ਸਿੱਟ ਰੱਖਿਆ। ਕੀ ਕਰਾਂਗੇ ਯਾਰ, ਗਰਮੀ ਬਾਹਲੀ ਆ ਯਾਰ, ਰੱਬ ਮੀਂਹ ਮੂੰਹ ਵੀ ਨਹੀਂ ਪਾਉਂਦਾ। ਜੇ ਰੱਬ ਕਿਤੇ ਮੀਂਹ ਪਾ ਦੇ ਠੰਡ ਹੋ ਜੇ, ਨਾ ਤਾਂ ਝੋਨੇ ਝਾਨੇ ਵਧੀਆ ਹੋ ਜਾਣ, ਨਾ ਸਾਰੇ ਦੁਨੀਆ ਨੂੰ ਰਾਹਤ ਮਿਲ ਜੇ ਮਾੜੀ ਮੋਟੀ। ਬਾਪੂ ਨੂੰ ਕਿਹਾ ਸੀ ਵੀ ਆ ਜਾ ਧਰਨੇ ਤੋਂ, ਹਜੇ ਆਇਆ ਨਹੀਂ। ਓਏ ਆ ਗਿਆ ਤੂੰ?
ਓਏ ਹਾਂ ਆ ਗਿਆ, ਤੈਨੂੰ ਗਿਆ।
ਖੁੱਡਾ ਰਾੜਤਾ।
ਉਹ ਕਿਹਦੇ ਨੀ ਤੇਰੇ ਖੁੱਡ ਨੂੰ ਕੁਛ ਹੁੰਦਾ, ਤੜਕੀ ਲੱਗ ਜਾਣਾ ਯਾਰ, ਕੀ ਭਰਿੰਡਾ ਖਾ ਲੈਣਾ ਤੂੰ? ਲੈ ਡੱਫਲਾ ਚਾ।
ਖੋਪੇ ਦਾ ਲਾ ਲਾ, ਹੁਣ ਤਾਂ ਬਾਰਾਂ ਵਜੇ ਪਏ ਆ।
ਉਹ ਤੈਨੂੰ ਕੀ ਪਤਾ ਇਹਦਾ ਫੈਸ਼ਨ ਆ ਯਾਰ, ਅੱਖਾਂ 'ਚ ਧੁੱਪ ਨਹੀਂ ਪੈਂਦੀ ਇਹਦੇ ਨਾਲ।
ਚੋਦਾ ਹੋਇਆ ਫੈਸ਼ਨਾਂ ਦਾ।
ਤੈਨੂੰ ਕੀ ਪਤਾ ਸਾਡੇ ਵਾਲਾ ਯਾਰ, ਉਹੀ ਪਕਾਈ ਮਾਰੀ ਜਾਂਦਾ ਰਹਿਣਾ, ਇਹ ਤਾਂ ਫੈਸ਼ਨ ਅੱਜ ਕੱਲ ਪੜੇ ਮੁੰਡਿਆਂ ਦਾ।
ਮੈਂ ਕੀ ਪੜਿਆ ਨਹੀਂ?
ਤੂੰ ਕਦੋਂ ਪੜ੍ਹ ਲਿਆ ਸਕੂਲ? ਤੂੰ ਕਦੇ ਪੜਿਆ ਨਹੀਂ ਯਾਰ।
ਮੈਂ ਬਾਈ ਬਾਰਾਂ ਵਜੇ ਤੱਕ ਪੜਿਆ।
ਬਾਰਾਂ ਵਜੇ ਤੱਕ ਉਹ ਕਿਵੇਂ?
ਉਹ ਕਿਵੇਂ, ਬਾਪੂ ਮੈਨੂੰ ਅੱਠ ਵਜੇ ਛੱਡ ਕੇ ਆਇਆ ਸੀ।
ਹਾਂ।
ਉਦੋਂ ਬਾਅਦ ਸਾਰਾ ਸਕੂਲ ਬਾਰਾਂ ਵਜੇ ਮੈਨੂੰ ਛੱਡਣ ਆ ਗਿਆ ਹੱਥ ਬੰਨ ਕੇ।
ਹਾਂ। ਉਹ ਕਿਉਂ ਯਾਰ?
ਉਹ ਕਹਿੰਦੇ ਭਾਈ ਇਹ ਤਾਂ ਵਿਚਾਰ ਹੀ ਵਾਲੇ ਉੱਚੇ ਨੇ।
ਅੱਛਾ।
ਹੋਰ ਕਹਿੰਦੇ ਉੱਚੇ ਵਿਚਾਰਾਂ ਵਾਲਾ ਬੱਚਾ ਇਹ ਤਾਂ।
ਵੀ ਤੂੰ ਘਰੇ ਛੱਡ ਗਿਆ ਫਿਰ?
ਹਾਂ, ਮੈਨੂੰ ਉਦੋਂ ਬਾਅਦ ਘਰੇ ਛੱਡ ਗਏ।
ਵਾਹ ਉਹ ਤੇਰੇ, ਅੱਛਾ ਤੂੰ ਹੁਣ ਮਹਾਨ ਸਮਝਦਾ ਹੋਏਗਾ ਨਾ ਆਪਦੇ ਆਪ ਨੂੰ, ਮੈਂ ਵਿਚਾਰ ਉੱਚਾ ਲੱਗ ਗਈ ਸਾਰਿਆਂ ਨੂੰ।
ਤੇਰੇ ਨੂੰ ਤਾਂ ਮੈਂ ਹੁਣ ਵੀ ਮਹਾਨ ਹੀ ਐ।
ਉਹ ਤੂੰ ਮਹਾਨ ਹੈਗਾ, ਉਹ ਤੂੰ ਸਾਨੂੰ ਨਾਲਾਇਕ ਸੀ, ਤੂੰ ਤਾਂ ਛੱਡ ਕੇ ਗਿਆ ਸੀ ਘਰੇ।
ਨਹੀਂ ਛੱਡ ਕੇ ਗਏ ਸੀ।
ਉਹ ਚੰਗਾ ਯਾਰ, ਤੂੰ ਬਾਪੂ ਨੂੰ ਪੁੱਛਣੀ ਜਾ ਕੇ।
ਮੈਨੂੰ ਤਾਂ ਉਦੋਂ ਐਂ ਲੱਗਿਆ ਵੀ ਮੇਰਾ ਵਿਚਾਰ ਵਾਲੇ ਉੱਚੇ ਆ। ਮੈਂ ਕਿਹਾ ਬਾਹਲਾ ਉੱਚੇ ਵਿਚਾਰਾਂ ਕਰਕੇ ਵੀ ਮਾਸਟਰਾਂ ਨੂੰ ਇੰਨੀ ਪੜ੍ਹਾਈ ਨਹੀਂ ਆਉਣੀ ਉਹਨੀ, ਤਾਂ ਛੱਡ ਗਏ ਮੈਨੂੰ।
ਤੇ ਵਿਚਾਰ ਉੱਚੇ ਹੁੰਦੇ ਨਾ, ਤੂੰ ਉੱਥੇ ਕੱਖ ਪੜਦਾ ਨਹੀਂ ਫਿਰਦਾ ਹੁੰਦਾ ਸੀਗਾ, ਹੁਣ ਕੋਈ ਨੌਕਰੀ ਤੇ ਲੱਗਿਆ ਹੁੰਦਾ।
ਹੂੰ। ਉਹ ਖੇਤੀ ਵੀ ਕੰਮ ਵਧੀਆ ਹੈ।
ਬਈ ਤੂੰ ਤਾਂ ਉਹੀ ਰਹਿ ਗਿਆ ਨਾ ਪੜਦਾ ਪੜ੍ਹੀ ਫਿਰ ਕੀ ਪਤਾ ਯਾਰ, ਖੇਤੀ ਚੋਂ ਕੁਛ ਨਹੀਂ ਬਚਦਾ, ਸਿਰ ਪੈ ਜਾਂਦੇ ਆ ਪੈਸੇ ਸਮਾਂ ਦੀ।
ਉਹ ਖੇਤੀ 'ਚ ਤੇਰੀਆਂ ਫੀਸਾਂ ਭਰਦੇ ਆ।
ਯਾਰ ਉਹ ਤਾਂ ਤੇਰੀ ਮੈਂ ਗੱਲ ਮੰਨਦਾ, ਫੀਸ ਮੇਰੀ ਖੇਤੀ 'ਚ ਭਰੀ ਜਾਂਦੀ ਹੈਗੀ। ਉਹ ਛੋਟੀ ਭੈਣ ਬੈਠੀ ਹੈ ਘਰੇ ਵਿਆਹੁਣ ਵਾਲੀ, ਉਹ ਜਿਹੜੀ ਵੱਡੀ ਉਹ ਤੋਰੀ ਸੀਗੀ, ਉਹ ਕਹਿੰਦੇ ਸਾਨੂੰ ਕਾਰ ਦੋ, ਪਹਿਲਾਂ ਮੋਟਰਸਾਈਕਲ ਲੈ ਲਿਆ ਉਹਨਾਂ ਨੇ, ਹੁਣ ਕਹਿੰਦੇ ਕਾਰ ਦੋ। ਕਿੱਥੋਂ ਦੀ ਕਾਰ ਲਿਆ? ਫੜਾ ਦੇ ਸਟੀਅਰਿੰਗ ਜਾ ਕੇ ਉਹਨਾਂ ਨੂੰ ਕਾਰ ਦਾ। ਜਦੋਂ ਨੌਕਰੀ ਤੇ ਲੱਗਿਆ ਹੁੰਦਾ ਨਾ, ਆਪਾਂ ਹੁਣ ਕਾਰ ਦੇ ਦਿੰਦੇ ਸਿੱਕੜ ਨੂੰ।
ਉਹਦਾ ਯਾਰ ਵਿਚੋਲੇ ਦਾ ਬੇੜਾ ਬਹਿ ਗਿਆ।
ਉਹ ਕੀ ਵਿਚੋਲਾ ਬੇੜਾ ਪੈ ਗਿਆ ਤੇ ਕੁੜੀ ਨੂੰ ਕੁੱਟੀ ਜਾਂਦੇ ਹੈਗੇ ਉਹ।
ਉਹ ਯਾਰ ਗੱਪ ਮਾਰਤਾ, ਮੁੰਡਾ ਸਿਰੇ ਦਾ ਨਸ਼ੇੜੀ ਨਿਕਲਿਆ ਉਹ।
ਤਾਂ ਪਤਾ ਮੈਂ ਤੈਨੂੰ ਮੰਨਦਾ, ਤੁਹਾਨੂੰ ਮੈਂ ਕਿੰਨੇ ਵਾਰ ਕਿਹਾ ਸੀ, ਮੈਂ ਕਿਹਾ ਜਾਲ ਜਾਲ ਪੜਤਾਲ ਕਰ ਲਓ, ਪਿੰਡ 'ਚ ਪਤਾ ਕਰ ਲਓ ਆਲੇ ਗੁਆਂਢ ਤੋਂ ਹੀ, ਮੁੰਡਾ ਨਸ਼ਾ ਤਾਂ ਨਹੀਂ ਕਰਦਾ, ਮੁੰਡਾ ਠੀਕ ਆ, ਘਰ ਪਰਿਵਾਰ ਠੀਕ ਆ। ਉਹ ਤੁਸੀਂ ਦੋ- ਤੂੰ ਤੇ ਡੈਡੀ ਉਹ ਕਹਿੰਦਾ ਹਾਂ ਹਾਂ ਮੈਂ ਜੀ ਪਤਾ ਕਰ ਲਿਆ, ਮੁੰਡਾ ਤਾਂ ਕਹਿ ਵਧੀਆ, ਕੋਈ ਨਸ਼ੇ ਨਹੀਂ ਕਰਦਾ ਜਮਾ, ਮੁੰਡਾ ਸਾਊ ਆ, ਦੇਖ ਲੈ ਸਾਊ ਆ, ਸਾਊ ਆ ਮੁੰਡਾ।
ਉਹ ਅਸੀਂ ਯਾਰ ਪਤਾ ਕਰਿਆ ਸੀ, ਅਸੀਂ ਸਾਰੇ ਆਂਢ ਗੁਆਂਢ ਚ ਪੁੱਛਿਆ ਸੀ ਉੱਥੇ, ਸਾਰਿਆਂ ਨੂੰ ਪਤਾ ਨਹੀਂ ਤਾਂ ਸਿਖਿਆ ਰੱਖਿਆ ਸੀ ਉਹਨਾਂ ਨੇ।
ਹੂੰ। ਓਕੇ।
ਸਾਰੇ ਕਹਿੰਦੇ ਜੀ ਮੁੰਡਾ ਤਾਂ ਨਾ ਜਮਾ ਬੀੜੀ ਦਾ ਵੈਲ ਵੀ ਨਹੀਂ ਮੁੰਡੇ ਨੂੰ।
ਓਹੋ, ਉਹੀ ਗੱਲ ਕਰਦੇ ਹੋ ਤੁਸੀਂ ਪਿਓ ਪੁੱਤ ਨੇ। ਉਹ ਮਾੜਾ ਜਿਹਾ ਆਂਢ ਗੁਆਂਢ 'ਚ ਜ਼ਰੂਰੀ ਆ, ਪਿੰਡ 'ਚੋਂ ਊਂ ਪਤਾ ਕਰ ਲਿਆ, ਸਰਪੰਚ ਕੋਲੇ ਵਗ ਜੇ।
ਉਹ ਪੁੱਛਿਆ ਸੀ, ਦੱਸੀ ਨਹੀਂ ਕਿਸੇ ਨੇ।
ਉਹ ਯਾਰ ਤੁਸੀਂ ਤਾਂ ਉਹੀ ਕੱਚੀ ਗੱਲ ਕਰਤੀ ਆ ਫਿਰ। ਉਹ ਬੰਦਾ ਮਾੜਾ ਮੋਟਾ ਦਿਮਾਗ ਖਾ- ਲਾ ਲੈਂਦਾ ਹੁੰਦਾ, ਬੁੱਝਦਾ ਹੁੰਦਾ। ਜਿਹੜਾ ਬੰਦਾ ਬਾਹਰ ਤਾਰੀਫ ਕਰੇ ਨਾ, ਜਿਵੇਂ ਮੈਂ ਰਿਸ਼ਤਾ ਕਰਿਆ ਕੁੜੀ ਦਾ, ਬਾਹਲੀ ਤਾਰੀਫ ਕਰੇ ਜਿਹੜਾ, ਬਸ ਬੁੱਝ ਜੇ ਵੀ ਹਾਂ ਵੀ ਕੋਈ ਖੋਟ ਹੈਗਾ ਗਾ।
ਵਿਚੋਲੇ ਨੂੰ ਤਾਂ ਐ ਹੋ ਜਾਂਦਾ ਮੇਰੇ ਛੇਤੀ ਸ਼ਾਮ ਪੈ ਜੇ।
ਯਾਰ ਤੂੰ ਆ ਗੱਲਾਂ ਛੱਡ, ਉਹ ਚਾਹ ਦਾ ਕੀ ਕਸੂਰ ਆ, ਘੁੱਟ ਚਾਹ ਦਾ ਪਾ ਲਾ, ਪੀ ਲਈਏ, ਠੰਡੀ ਹੋਈ ਜਾਂਦੀ ਆ।
ਹਾਂ, ਚਾਹ ਪੀਨੇ ਆ ਯਾਰ।
ਤਾਂ ਹੁਣ ਤਾਂ ਉੱਥੇ ਮਰੀ ਜਾਂਦਾ ਸੀਗਾ, ਮੈਂ ਭੁੱਖਾ ਮਾਰਤਾ, ਪਿਆਸਾ ਮਾਰਤਾ, ਐ ਕਰਤਾ, ਵਾਹ ਕਰਤਾ।
ਹੋਰ ਮੈਂ ਤਾਂ ਆਪ ਤੜਕੇ ਦਾ ਖੁੱਡਾ ਰੜਿਆ ਪਿਆ, ਮੈਂ ਕਿਹੜੇ ਵੇਲੇ ਲੈ ਕੇ ਆਊ ਚਾਹ ਯਾਰ, ਪੀਵਾਂਗੇ ਘੁੱਟ।
ਉਹ ਤੂੰ ਵਧੀਆ।
ਚੱਲ ਬਾਈ ਐਂ ਕਰ, ਚਾਹ ਪੀ ਦੋਨੇ ਭਾਈ, ਆਪਾਂ ਪੀ ਕੇ ਨਾ ਫਿਰ ਕੱਖ ਕੱਢੀਏ ਜੀ।
ਹੂੰ। ਚਾਹ ਤਾਂ ਮੈਂ ਚੱਲ ਘੁੱਟ ਪੀ ਲੈਣਾ ਯਾਰ, ਕੱਖ ਨਹੀਂ ਬਾਈ ਮੈਥੋਂ ਨਿਕਲਦੇ ਯਾਰ।
ਕੀ ਗੱਲ ਆ?
ਯਾਰ ਮੈਂ ਕੰਮ ਜਾ ਕੇ ਆਉਣਾ ਗਾ, ਨਾਲੇ ਚਾਹ ਫੜਾ ਦਾ ਮਾਲ ਜਦੋਂ ਮੰਗਾਇਆ ਸੀਗਾ।
ਅੱਛਾ ਲਿਆਇਆ?
ਹਾਂ ਮਸਾ ਲਿਆਇਆ ਮੈਂ ਤਾਂ, ਮਸਾ ਮਿਲਿਆ, ਥਾਂ ਥਾਂ ਚੈੱਕ ਕਰੀ ਜਾਂਦੇ ਪੁਲਿਸ ਵਾਲੇ।
ਚੱਲ ਆ ਤਾਂ ਵਧੀਆ ਕਰਿਆ ਯਾਰ, ਲਿਆਇਆ ਤੂੰ, ਖਾ ਕੇ ਕੰਮ ਕਰੀ ਜਾਵਾਂਗੇ।
ਮੈਂ ਤਾਂ ਇੰਨਾ ਕੀ ਮਿਲਿਆਗਾ। ਐ ਕਰੀ ਆ ਖਾ ਕੇ ਨਾ ਪੂਰਾ ਲੈ ਕੇ ਕਾਰਡ ਆਪਦਾ, ਵਿੱਚ ਇਹ ਗੋਲੀ ਗੱਟਾ ਗਈ, ਪੂਰਾ ਖਾ ਗਿਆ ਆਪਦਾ, ਕੱ ਕੱਢਣ ਲੱਗ ਜਾ।
ਹੂੰ।
ਮੈਂ ਤਾਂ ਕੰਮ ਜਾ ਕੇ ਆਉਣਾ ਜ਼ਰੂਰੀ, ਤੇਰੀ ਕੰਮ ਕਰਦਾ ਆਪਦਾ, ਕੋਈ ਕੰਮ ਨਹੀਂ ਕਰਦਾ ਮੈਂ।
ਉਹ ਕੰਮ ਤਾਂ ਚੱਲ ਬਾਅਦ ਚ ਕਰ ਲਈ, ਉਹਨੂੰ ਭਣੋਈਏ ਨੂੰ ਕਿਉਂ ਧੁੱਪੇ ਮਚਾਇਆ ਮੋਟਰਸਾਈਕਲ ਨੂੰ? ਸੱਠ ਹਜ਼ਾਰ ਰੁਪਈਆ ਲਾਇਆ ਤੇ।
ਯਾਰ ਉਹਨੂੰ ਕਿਧਰੇ ਨਹੀਂ ਕੁਥਾ ਤਾਂ ਮੇਰੇ ਨਾਲ ਮੁੰਡੇ ਪੜ੍ਹਦੇ ਆ ਕਾਲਜ ਚ, ਉਹਨਾਂ ਕੋਲ ਡੇਢ ਡੇਢ ਲੱਖ ਦੋ ਦੋ ਲੱਖ ਦੇ ਬੁਲਟ ਧੁੱਪੀ ਮੱਚੀ ਜਾਂਦੇ ਰਹਿੰਦੇ ਆ।
ਓਏ ਉਹ ਤਾਂ ਵੱਡੇ ਲੋਕ ਨੇ, ਉਹਨਾਂ ਦਾ ਤਾਂ ਸਰ ਜੂ।
ਯਾਰ ਤੂੰ ਇਹ ਗੱਲਾਂ ਛੱਡ ਯਾਰ, ਤੂੰ ਆਹ ਖਾ ਕੇ ਭੋਰਾ ਕੱਖ ਕੱਢਣ ਲੱਗ ਜਾ, ਮੈਂ ਤੇਰੇ ਵਾਸਤੇ ਹੋਰ ਦੋ ਕਿਲੋ ਤਿੰਨ ਕਿਲੋ ਦਾ ਮਾਲ ਦਾ ਹੱਲ ਕਰ ਦਿਆਂਗਾ। ਇਹਦਾ ਪਤੰਦਰ ਤੇਰਾ ਖਰਚੀ ਵਾਲਾ ਹੈਗਾ ਯਾਰ।
ਉਹ ਖਰਚਾ ਕਿੰਨਾ ਕੁ ਯਾਰ, ਕੰਮ ਵੀ ਮੈਂ ਇਕੱਲੇ ਹੀ ਕਰਦਾ ਯਾਰ।
ਉਹ ਕੰਮ ਦੇ ਹਿਸਾਬ ਨਾਲ ਮਾੜਾ ਮੋਟਾ ਖਾ ਲਿਆ ਕਰ, ਤੂੰ ਤਾਂ ਊਂ ਡੱਫੀ ਜਾਂਦਾ ਰਹਿਣਾ ਵੀ ਤੈਨੂੰ ਤਾਂ ਐਵੇਂ ਮਿਲੀ ਜਾਂਦਾ, ਮੈਂ ਖਾਈ ਚੱਲਾਂ।
ਉਹ ਥੋੜੀ ਖਾਣਾ, ਤੁਹਾਨੂੰ ਐਵੇਂ ਵਹਿਮ ਆ ਯਾਰ।
ਹੁਣ ਸਰਕਾਰ ਨੇ ਵੀ ਕਸ ਕਰ ਰੱਖੀ ਹੈ ਕਿ ਮਾੜਾ ਜਿਹਾ ਧਿਆਨ ਨਾਲ ਖਾਇਆ ਕਰ।
ਕੋਈ ਨਾ ਘੱਟ ਖਾ ਲਿਆ ਕਰਾਂਗੇ।
ਆ ਗੋਲੀਆਂ ਗੱਟੇ ਤੂੰ ਖਾਣਾ ਨਾ, ਇਹਦੇ ਬੈਨ ਲਾ ਜਾਂਦਾ ਹੈਗਾ।
ਉਹ ਥੱਕ ਜਾਣਾ ਸਾਰਾ ਦਿਨ, ਕੀ ਕਰੀਏ।
ਉਹ ਨਾਲੇ ਤੂੰ ਐਵੇਂ ਨਾ ਹੋ ਕਿ ਜਾਂ ਉਹ ਕੋਈ ਬੰਦਾ ਆਇਆ ਉਹਨੂੰ ਖਵਾਈ ਚੱਲੀ, ਕੋਈ ਫੜਾ ਦੂਗਾ ਇਹ ਆ।
ਮੇਰੇ ਕੋਲ ਤਾਂ ਕੋਈ ਨਹੀਂ ਆਉਂਦਾ ਇੱਥੇ।
ਉਹ ਮੈਨੂੰ ਪਤਾ ਹੀ ਆ ਸਾਰਾ, ਤੇਰੇ ਤੇਰੇ ਕੋਲੇ ਤੇਰੇ ਵਰਗੀ ਹੁੰਦੇ ਸਾਰੇ, ਮੈਨੂੰ ਪਤਾ ਹੀ ਆ।
ਚੱਲ ਠੀਕ ਆ ਯਾਰ।
ਚੰਗਾ ਮੈਂ ਚਾਹ ਦੀ ਘੁੱਟ ਪੀ ਲਾਂ, ਮੈਂ ਜਾਨਾ ਫਿਰ।
ਕੱਖ ਕਢਾ ਕੇ ਜਾਈ ਮੇਰੇ ਨਾਲ।
ਕੱਖ ਕੁੱਖ ਨੀ ਮੈਥੋਂ ਨਿਕਲਦੇ।
ਕਿਉਂ ਨਹੀਂ ਕੱਖ ਕਢਾਉਂਦਾ ਤੂੰ?
ਉਹ ਮੈਂ ਗਾਂ ਪੈਸੇ ਦੇ ਰੱਖਿਆ ਤੇਰਾ ਮਾਲ ਫੜ ਕੇ ਨਾ ਦੋ ਤਿੰਨ ਕਿੱਲੋ ਸਾਈ ਦੇ ਰੱਖੀ ਆ।
ਉਹ ਯਾਰ ਮਾਲ ਤਾਂ ਸ਼ਾਮ ਨੂੰ ਫੜ ਲਾਂਗੇ ਜਾ ਕੇ, ਕੱਖ ਕਢਾ ਦੇ, ਕੱਖ ਵਾਲੇ ਹੋਏ ਪਏ ਨੇ, ਕਿੱਥੇ ਦਿਹਾੜੀਆਂ ਪਾਵਾਂਗੇ ਆਪਾਂ ਯਾਰ।
ਉਹ ਕਿੱਥੋਂ? ਓਏ ਬੰਦਾ ਰਾਜਸਥਾਨ ਚੋਂ ਫੜਾਉਣ ਆ ਰਿਹਾ ਸਪੈਸ਼ਲ, ਗਾਹਾਂ ਲੰਘ ਜੋ, ਗਾਹਾਂ ਵੀ ਡਿਲੀਵਰੀ ਕਰਨੀ ਆ ਮਾਲ ਦੀ ਯਾਰ। ਤੂੰ ਸਮਝਦਾ ਕਿਉਂ ਨਹੀਂ?
ਉਹ ਨਹੀਂ ਯਾਰ ਰਹਿਣ ਦੇ।
ਆ ਚੱਕ ਤੇਰੀ ਬਾਲੜੀ ਜੀ, ਇਹਨੂੰ ਮੰਨ ਲਈ, ਮੈਂ ਮਾਲ ਲਿਆਉਣਾ ਫੜ ਕੇ, ਮੁੰਡਾ ਲੰਘ ਜੂ।
ਉਹ ਬਾਟੀ ਦਾ ਮਾਨ ਜਾ।
ਉਹ ਕਿਧਰ ਨਹੀਂ ਅੱਗ ਲੱਗਦੀ ਬਾਟੀ, ਤੂੰ ਮਾਰ ਲਈ ਯਾਰ, ਮੇਰਾ ਮੁੰਡਾ ਲੰਘ ਜੂ, ਮੈਂ ਮਾਲ ਦੀ ਗੱਲ ਕਰ ਰੱਖੀ ਹੈਗੀ।
ਮਾਲ ਫਿਰ ਬਾਵਾ ਲਿਆਈ ਜੇ ਜਾਨਾ ਹੁਣ।
ਨਾ ਹੁਣ ਤੈਨੂੰ ਵੱਡੇ ਡੀਚ ਨੂੰ ਕੀ ਹੋ ਗਿਆ, ਘੱਟ ਖਾ ਲਿਆ ਕਰ ਤੂੰ, ਟੁੱਟ ਲੱਗਿਆ ਘੱਟ।
ਉਹ ਘੱਟ ਨਹੀਂ, ਫਿਰ ਕੰਮ ਵੀ ਇਕੱਲਾ ਜਾਣਾ ਹੀ ਕਰੂੰ ਮੈਂ।
ਚੱਲ ਚੰਗਾ, ਮੈਂ ਆਪੇ ਹੀ ਕਰ ਲੂੰਗਾ, ਲੈ ਲਿਆਉਂਗਾ, ਟੈਨਸ਼ਨ ਲੈ ਤੂੰ ਕੰਮ ਕਰ ਲੈ ਦਿਲ ਲਾ ਕੇ।
ਓਏ ਸਾਰੇ ਕੱਢਦੀ ਕੱਖ ਜੇ ਕੱਢ ਕੇ ਆਈ ਘਰੇ।
ਇਹ ਬੜਾ ਬੜਾ ਜਵਾਕ ਜਿਹਾ ਤੰਗ ਕਰੇ ਯਾਰ।
ਓਏ ਚੱਲ ਮੈਂ ਚੱਲਦਾ, ਨਾਲੇ ਕਿਤੇ ਹਾਈ ਨਾ ਖਾਈ ਜਾਈ, ਕਿਤੇ ਰਹਾਈ ਖਾਈ ਜਿਵੇਂ ਬੈਠਾ ਤੇ ਮੰਜੇ ਤੇ।
ਉਹ ਨਹੀਂ ਖਾਂਦਾ, ਮੇਰਾ ਕੰਮ ਕਹੋ। ਓਏ ਤੋੜਨਾ ਇਹ ਮਸਾ ਦਾ ਕਿਸ਼ਤਾਂ ਭਰੀਆਂ ਦੀਆਂ। ਬੜਾ ਯਾਰ ਇਹਨੂੰ ਜਵਾਕ ਜਿਹਾ ਤੰਗ ਕਰੇ ਆ ਹਨਾ। ਲੈ ਹੁਣ ਮਿੱਤਰਾ ਇਹ ਤਾਂ ਵਗ ਗਿਆ, ਫਸ ਗਏ ਆਪਾਂ। ਹੁਣ ਕੋਈ ਬੰਦਾ ਲੱਭ ਗਏ ਕੰਮ ਵਾਲਾ। ਜੇ ਕੋਈ ਬੰਦਾ ਆ ਜੇ ਨਾ ਅੱਜ ਆਪਣੇ ਕੋਲੇ, ਮਾਲ ਮੂਲੀ ਆਮਲੀ ਉਂਗਲੀ ਆ ਜੇ ਕੋਈ, ਕਿਸੇ ਨੂੰ ਖਵਾ ਕੇ ਮਾਲ ਦਾ ਪੂਰਾ ਕੰਮ ਕਰਾ ਲਈਏ। ਕੱਲਿਆਂ ਅੜ ਗਏ ਅੱਜ ਆਪਾਂ, ਫਸ ਗਏ ਅੱਜ ਤਾਂ ਕੱਲੇ ਭਰਾਵਾ, ਔਖਾ ਬਹੁਤ ਹੋ ਜੂ ਆਪਾਂ ਨੂੰ। ਇਹ ਤਾਂ ਭੱਜ ਗਿਆ ਹੁਣ। ਹੁਣ ਦੇਖਦੇ ਆ ਜੇ ਕੋਈ ਆ ਗਿਆ ਆਪਣੇ ਕੋਲੇ, ਦੇਖਦੇ।
ਚੱਲ ਓਏ ਮੱਗਰਾ, ਕਰੀਏ ਕਿਸੇ ਪਾਸੋਂ ਨਸ਼ੇ ਪੱਤੇ ਦਾ ਹੱਲ। ਸਨੀਨ ਛਾਂ ਟੁੱਟੀਆਂ ਨਾ ਆ ਕੇ ਨਾ ਉਹਦਾ। ਓਏ ਓ ਨੋਕੀ ਓਏ, ਓ ਪਤੰਦਰਾ ਮਾਰਤੇ ਸੀ।
ਦੇਖੀ ਓਏ ਤੁਹਾਡਾ ਸਰੀਰ ਪਿਆ ਓਏ, ਖਾ ਕੇ ਮਾਲ ਪੱਤਾ ਉਹ ਸੜਕ ਦੇ ਵਿਚਾਲੀ ਤੁਰੇ ਫਿਰਦੇ ਹੋ।
ਓਏ ਛਾਡਾ ਨਹੀਂ ਛੜਿਆ ਛੇੜਾ ਤੇ ਨਹੀਂ ਛੜਿਆ, ਖੋਪੇ ਲਾ ਲਾ। ਇਹ ਸੜਕ ਨਹੀਂ ਪਹੀ ਆ, ਖੇਤ ਫਿਰਦਾ ਤੂੰ।
ਓਏ ਅਮਲੀਆ, ਇਹਦੇ ਭਾਲੀ ਤਾਂ ਇਹ ਸੜਕ ਹੀ ਆ, ਪਹੀ ਪੁਹੀ ਕੋਈ ਨਹੀਂ ਹੈਗੀ।
ਉਹ ਸੜਕ ਨੂੰ ਬੁਲਟ ਇਹ।
ਉਹ ਬੁਲਟ ਨੂੰ ਵੀ ਤਕੜੀ ਚੀਜ਼ ਆ, ਬੁਲਟ ਤੇ ਮੇਰੇ ਕੁਛ ਵੀ ਨਹੀਂਗਾ। ਨਾਲੇ ਆ ਖੋਪੇ ਨਹੀਂ ਇਹਨਾਂ ਤੁਹਾਨੂੰ ਕੋਈ ਪਤਾ ਹੀ ਨਹੀਂਗਾ ਕੀ ਫਾਇਦਾ ਹੈਗਾ। ਊਂ ਤੁਸੀਂ ਤੁਰੇ ਫਿਰਦੇ ਹੋ ਖੇਤਾਂ ਨੂੰ ਕੀ ਮਕੌੜੇ ਉਹੀ ਖਾ ਕੇ ਲਾ ਕੇ ਕਾੜ ਉਹਦਾ।
ਓਏ ਭਰਾਵਾ, ਸਾਡੀ ਦਾ ਕਾਰਡ ਦੀ ਜ਼ਿੰਦਗੀ ਚੱਲਦੀ ਆ।
ਓਏ ਯਾਰ, ਤੁਸੀਂ ਕੋਈ ਕੰਮ ਦਾ ਡੱਕਾ ਵੀ ਤੋੜਦਾ ਹੋਵੇ ਕਿ ਸਾਡੇ ਵਾਲਾ ਹੋ ਗਿਆ ਕਿ ਤੂੰ ਹੋ ਗਿਆ, ਖਾ ਕੇ ਮਾਲ ਪਤੀ ਨਹੀਂ ਲੱਗਦਾ ਮਾਂ ਦੇ ਪੁੱਤੋ ਕਿੱਥੇ ਹੁੰਦੇ ਹੋ ਕਿੱਥੇ ਨਾ।
ਓਏ ਪੂਰਾ ਮਾਲ ਹੀ ਖਵਾ ਦੇ।
ਓਏ ਲੈ ਯਾਰ, ਉਹੀ ਕਰਤੀ ਨਾ ਆਪਣੀ ਗੱਲ, ਮੇਰੇ ਜਵਾਕ ਵਾਲੇ ਕਿੱਥੇ ਆ ਗਿਆ ਮਾਲ?
ਓ ਯਾਰ ਨਾਲੇ ਕਹਿੰਦੇ ਯਾਰ ਜੱਗੀ ਵੇਚਦਾ ਮਾਲ, ਤੇਰੇ ਕੋਲੇ ਪੂਰਾ ਹੂੰ ਦੇ ਦੇ, ਪੈਸੇ ਲੈ ਲਈ ਆਪਦੇ ਜਿਹੜੇ ਬਣੇ।
ਤੈਨੂੰ ਕਿਹੜਾ ਕੱਜਰ ਕਹਿੰਦਾ ਮੈਂ ਮਾਲ ਵੇਚਦਾ?
ਓਏ ਸਿਆਣਾ ਪਿੰਡ ਕਹਿੰਦਾ ਮੈਂ ਨੀ ਕੱਲਾ ਕਹਿੰਦਾ ਬਿਲਾ।
ਓਏ ਹਟ ਓਏ, ਉਹ ਕੁੱਤੇ ਆ ਲੋਕ ਜਿਹੜੇ ਭੌਂਕਦੇ ਰਹਿੰਦੇ ਆ ਤੇ ਤੇਰੀ ਮੇਰੀ ਗੱਲ ਹੀ ਬਣਾਉਣੀ ਹੁੰਦੀ ਆ, ਕੋਈ ਕੰਮ ਹੀ ਨਹੀਂ ਲੋਕਾਂ ਕੋਲੇ ਹੋਰ।
ਓਏ ਗੱਲ ਤਾਂ ਕਿਉਂ ਨੀ, ਕੋਈ ਮਾੜੀ ਮੋਟੀ ਗੱਲ ਤਾਂ ਹੁੰਦੀ ਐ, ਐਵੇਂ ਤਾਂ ਨੀ ਗੱਲਾਂ ਬਣਦੀਆਂ ਛੇਰਾ।
ਓਏ ਆਮਲੀਆ, ਸਿਆਣਾ ਮੈਣਾ ਬੰਦਾ ਯਾਰ, ਤੈਨੂੰ ਲੱਗਦਾ ਮੈਂ ਇਹੋ ਜਿਹਾ ਕੁਝ ਕਰਦਾ ਹੂੰ? ਮੈਂ ਤਾਂ ਕਾਲਜ ਪੜ੍ਹਦਾਗਾ।
ਓਏ ਯਾਰ ਤੂੰ ਛੱਡ ਉਹ ਗੱਲ ਨੂੰ, ਤੁਹਾਡੇ ਨਾਲ ਕਿੱਥੇ ਆ?
ਉਹ ਬੈਠਾ ਖੇਤ ਤੇ ਕੱਖ ਪੱਟੀ ਜਾਂਦਾ, ਹੁਣੀ ਚਾਹ ਫੜਾ ਕੇ ਆਇਆ ਉਹਦੀ।
ਓਏ ਬਾਲੀ ਘਬਰਿਆ ਫਿਰਦਾ, ਕੀ ਗੱਲ ਹੋ ਗਈ?
ਉਹ ਪੁੱਛਣਾ ਯਾਰ, ਸਾਡੇ ਨਾਲ ਲੜਾਈ ਹੋ ਗਈ ਤੇ ਮੱਚੀ ਜਾਂਦਾ ਨਾ ਪਾਸੇ ਹੋਇਆ, ਮੈਂ ਜਾਣਾ, ਮੈਂ ਲੇਟ ਹੋਈ ਨਾ ਪਰਾਂ।
ਓ ਮਾਏ ਓ ਮਾਰ ਦੇ ਓਏ ਅਮਲੀ ਬੰਦੇ ਦਾ ਸ਼ਰਾਬ ਲੱਗ ਜੂ ਤੈਨੂੰ। ਪੂਰਾ ਮਾਲ ਹੈ ਹੀ ਨਹੀਂ ਮੇਰੇ ਕੋਲੇ। ਕੋਈ ਗੱਲ ਨਹੀਂ ਸ਼ੇਰਾ, ਜਾਨਾ ਮੈਂ ਉਹਦੇ ਕੋਲੇ, ਕਰਦਾ ਹੱਲ ਤੇਰਾ, ਉਹੀ ਕਰੂੰ ਹੱਥ ਨੇ ਭਰਦਾ ਉਹਦੀ ਫੂਕ ਮੈਂ ਜਾ ਕੇ। ਚੱਲ ਓਏ ਮੱਗਰਾ, ਇਹਦਾ ਪਾਇਆ ਮਾਰ ਤੇ। ਓਏ ਹਾਏ ਓਏ ਹਾਏ, ਗੋਡਾ ਟੁੱਟ ਗਿਆ। ਚੱਲ ਓਹੋ।
ਜਵਾਕ ਜਿਆਦਾ ਭੱਜ ਗਿਆ ਯਾਰ, ਗਰਮੀ ਵਾਲੀ ਆ, ਕਸੂਤੇ ਫਸ ਗਿਆ ਅੱਜ। ਜੇ ਕੋਈ ਬੰਦਾ ਆ ਜੇ ਯਾਰ, ਕੰਮ ਕਰਾ ਦੇ।
ਓਏ ਲੱਗਦਾ ਤਾਂ ਹੈ ਨਹੀਂ ਖੇਤ ਮੁੰਡਾ, ਜਵਾਕ ਜਿਹਾ ਗੱਪ ਮਾਰ ਗਿਆ ਯਾਰ ਹਨਾ। ਉਹ ਬੈਠਾ ਕਿਵੇਂ ਆ ਸੱਤਿਆ?
ਉਹ ਠੀਕ ਆ ਮੱਗਰਾ, ਠੀਕ ਆ।
ਹੁਣ ਠੀਕ ਆ?
ਹਾਂ ਵਧੀਆ ਬਾਈ।
ਓਏ ਹੋਰ ਸੁਣਾ, ਠੀਕ ਆ?
ਪੁੱਛਣਾ ਮੱਗਰਾ ਯਾਰ।
ਉਹ ਕੀ ਹੋ ਗਿਆ?
ਕੀ ਦੱਸੀਏ ਯਾਰ।
ਉਹ ਦੱਸ ਦੇ, ਦੱਸੇ ਤੇ ਮਸਲਾ ਹੱਲ ਹੋ ਜਾਂਦਾ ਹੁੰਦਾ ਹੈ।
ਉਹ ਜਵਾਕ ਜਿਹਨੇ ਹੱਥ ਪਾ ਰੱਖੇ।
ਉਹ ਕੀ ਕਹਿੰਦਾ ਹੁਣ ਉਹ?
ਪਹਿਲਾਂ ਤਾਂ ਗਿਆਰਾਂ ਵਜੇ ਤਾਂ ਚਾਹ ਲੈ ਕੇ ਆਇਆ।
ਅੱਛਾ, ਚਾਹ ਲਿਆ ਆ?
ਚਾਹ ਤਾਂ ਲੈ ਆਇਆ ਸੀ।
ਅੱਛਾ।
ਫੇਰ ਛੇਤੀ ਭੱਜ ਗਿਆ।
ਉਹ ਯਾਰ ਮੈਨੂੰ ਟੱਕਰ ਆਈ ਇੱਥੇ ਯਾਰ।
ਹੂੰ।
ਉਹ ਯਾਰ ਬਾਈ ਮੈਨੂੰ ਬੁਲਾਣਾ ਕੁੱਥੇ ਸੀ ਬੁਲਾ, ਕੀ ਗੱਲ ਹੋ ਗਈ ਹੈ ਜੀ?
ਮੈਂ ਤਾਂ ਉਹਨੂੰ ਐ ਕਹਿ ਜਾਵਾਂ ਆਪਾਂ ਦੋਨੇ ਭਾਈ ਕੱਖ ਕੱਢ ਲੈਣਾ ਰਲ ਕੇ, ਕੱਖ ਵਾਲੇ ਹੋਏ ਪਏ ਨੇ।
ਹਾਂ। ਫਿਰ ਕਿਹੜਾ ਆਂਦਾ, ਫੇਰ ਕੀ ਹੋ ਗਿਆ?
ਹੋਰ ਉਹਦੀ ਭੱਜ ਗਿਆ ਮੋਟਰਸਾਈਕਲ ਲੈ ਕੇ।
ਉਹ ਯਾਰ ਫਿਕਰ ਨਾ ਕਰ, ਕੱਖ ਤਾਂ ਮੈਂ ਕਢਾ ਦੇਣਾ ਯਾਰ, ਕਿਉਂ ਟੈਨਸ਼ਨ ਲੈਣਾ? ਮੱਗਰ ਹੁੰਦੇ ਟੈਨਸ਼ਨ ਨਾ ਲਿਆ ਕਰ।
ਕੱਖ ਕਢਾ ਯਾਰ ਤੂੰ।
ਉਹ ਛੱਤਿਆ ਮੱਗਰ ਹੁੰਦੇ ਫਿਕਰ ਨਾ ਕਰਿਆ ਕਰ, ਕੱਖ ਦੀ ਕਿੰਨੀ ਗੱਲ ਆ, ਮੈਂ ਕਢਾਣਾ ਤੇਰੇ ਲਈ ਯਾਰ।
ਜੇ ਕੱਖ ਕਢਾ ਦਿੰਦਾ ਬਚਾ ਦੇ ਯਾਰ।
ਓਏ ਕੱਖ ਤਾਂ ਕਢਾ ਦਿਆਂਗੇ, ਉਹ ਪਰ ਇੱਕ ਮਸਲਾ ਹੈ ਭਰਾਵਾ।
ਮਸਲਾ ਆਪਾਂ ਤੇਰਾ ਹੱਲ ਕਰ ਦਾਂਗੇ ਯਾਰ, ਕੀ ਮਸਲਾ ਦੱਸ।
ਉਹ ਜੇ ਤੂੰ ਹੱਲ ਕਰ ਦੇਗਾ ਮੇਰਾ ਮਸਲਾ, ਸਾਰਾ ਕੰਮ ਤੇਰੇ ਨਾਲ ਕਰਾ ਦੂੰ ਮੈਂ, ਫਿਕਰ ਨਾ ਕਰ।
ਹੂੰ। ਮੇਰੇ ਨਾਲ ਕੱਖ ਕਢਾ, ਤੇਰਾ ਮਸਲਾ ਦੱਸ ਕੀ ਆ, ਮੈਂ ਹੱਲ ਕਰੂੰ।
ਉਹ ਯਾਰ ਮਾਲ ਮੁੱਕਿਆ ਪਿਆ ਯਾਰ, ਜੇ ਇੱਕ ਅੱਧਾ ਕਾਰਡ ਹੈਗਾ ਤਾਂ ਲਵਾ ਦੇ।
ਤੈਨੂੰ ਇੱਕ ਕਾਰਡ ਕਹਿਣਾ, ਤੈਨੂੰ ਚਾਰ ਕਾਰਡ ਲਵਾਉ।
ਉਹ ਜੇ ਚਾਰ ਕਾਰਡ ਲਵਾ ਦੇਗਾ ਫੇਰ ਤਾਂ ਤੂੰ ਚੁੱਪ ਕਰਕੇ ਮੰਜੇ ਤੇ ਪੈ ਜੀ, ਸਾਰੇ ਕੱਖ ਮੈਂ ਕੱਢ ਦੂੰਗਾ।
ਅੱਛਾ, ਇਹ ਤਾਂ ਬਚਾ ਹੀ ਦੇਵੇਂ।
ਹਾਂ। ਉਹ ਤੂੰ ਛੇਤੀ ਕਰ, ਜੇ ਪੂਰਾ ਚਾਹ ਹੈਗਾ ਚਾਹ ਲਿਆ।
ਚਾਹ ਵੀ ਪਈ ਐ, ਮਾਲ ਵੀ ਪਿਆ ਆਪਣਾ।
ਜਾਂ ਕਾਰਡ ਲਵਾ ਕਰ ਫਿਰ। ਉਹ ਲਿਆ ਛੱਤਿਆ, ਸਰੀਰ ਟੁੱਟੀ ਜਾਂਦਾ ਛਾਲਾ, ਉਹ ਹਨੇਰਾ ਵੀ ਹੋਈ ਜਾਂਦਾ ਫਿਰ।
ਮਾਲ ਤਾਂ ਮੈਂ ਰੱਖਿਆ ਸੀ।
ਉਹ ਲਿਆ ਫਿਰ, ਉਹ ਰੱਖਿਆ ਕਰ ਖਤਰਾ।
ਲੈ ਆ ਲੈ।
ਇਹ ਪੂਰਾ ਚਾਹ ਪਈ ਆ, ਚਾਹ ਪਾ ਦੇ ਕਰ।
ਪਿਓਰ ਆ ਰਾਜਸਥਾਨ ਦਾ।
ਓਏ ਨਾਸ਼ਤਾ ਤੇ ਤੂੰ ਕਿੱਧਰ ਬਣ ਗਿਆ?
ਮੈਂ ਉਧਰ ਬਾਰਡਰ ਤੇ ਗਿਆ ਸੀ ਯਾਰ।
ਓਏ ਕਾਰਡ ਤਾਂ ਦੇ ਦੇ।
ਕਾਰਡ ਤਾਂ ਹੁਣ ਖੇਤਾਂ 'ਚ ਕਿਹੜੇ ਹੁੰਦੇ ਆ ਮੱਗਰਾ ਯਾਰ।
ਉਹ ਆਈ ਖਾ ਲਾ ਫਿਰ।
ਐਂ ਖਾ ਲਾ।
ਹੂੰ ਨਾ ਹੂੰ ਐ ਗੱਲ ਬਣਾ, ਮੈਂ ਚਾਹ ਪੀ ਕੇ ਆਉਣਾ, ਤੂੰ ਚੱਲ।
ਆ ਲੈ ਚਾਹ। ਐਂ ਕਰੀ, ਜਦੋਂ ਤੂੰ ਸਾਰੇ ਕੱਖ ਕੱਢਤੇ ਨਾ, ਫਿਰ ਤੈਨੂੰ ਮੈਂ ਕਿਹਾ ਮੇਰੇ ਕੋਲ ਗੋਲੀ ਆ ਨਸ਼ੀਲੀ, ਉਹ ਖਵਾਉਂ, ਦੇਖੀ ਦਿਨੀ ਤੈਨੂੰ ਭੰਬੂ ਤਾਰੇ।
ਹੂੰ। ਅੱਛਾ। ਉਹ ਮਾਂ ਤਾਂ ਇੱਥੇ ਧਰ ਜਾ।
ਉਹ ਮੱਗਰਾ ਇੱਥੋਂ ਕੁੱਤਾ ਕੱਤਾ ਨਾ ਚੱਕ ਕੇ ਲੈ ਜੇ, ਮੈਂ ਤੈਨੂੰ ਫੇਰ ਖਵਾ ਦੂੰਗਾ।
ਚੱਲ ਚੰਗਾ, ਚਾਹ ਪੀ ਲਾ ਮੈਂ।
ਹੋਰ ਚੱਲ ਮੈਂ ਕਰਦਾ ਕੱਖ, ਤੂੰ ਆ ਜੀ ਚਾਹ ਪੀ ਕੇ ਚੰਗਾ।
ਆ ਗਿਆ ਬਈ, ਚੱਲ ਕੋਈ ਨੀ, ਚਾਹ ਪੀ ਲਾ ਬਸ ਮੈਂ। ਲੈ ਓਏ ਮੱਗਾ, ਚਾਹ ਤਾਂ ਆਪਾਂ ਪੀ ਲਈ, ਤੂੰ ਦਸ ਮਿੰਟ ਆਰਾਮ ਨਾਲ ਕਰ ਲਈ। ਕੱਖ ਕੁੱਕ ਤਾਂ ਫੇਰ ਹੀ ਦੇਖਾਂਗੇ, ਮੈਂ ਜਾਂਦੇ ਆਪਾਂ ਦਸ ਆਪੇ ਕੱਟੂਗਾ। ਚਲੋ ਰੱਬਾ ਦਾ ਬਚਾ ਹੀ ਦਿੱਤੇ, ਇਹੋ ਜਿਹੇ ਬੰਦੇ ਦਾ ਰੋਜ਼ ਮਿਲਣਾ। ਆ ਆ ਗਿਆ ਨਜ਼ਾਰਾ।
ਉਹ ਯਾਰ ਵੀਹ ਪੱਚੀ ਮਿੰਟ ਹੋ ਗਏ, ਹਜੇ ਤਾਂ ਮੱਗਰ ਆਈ ਨਹੀਂ ਓਏ। ਊਂ ਤਾਂ ਨਹੀਂ ਪੀਣਕ ਪੂਣਕ ਲੱਗੀ ਕੰਜਰ ਦੇ ਦੀ, ਖਾ ਲੈ ਦੋ ਕਾਰਡ। ਦੇਖਦੇ ਆ ਭਲਾ। ਉਹ ਤਾਂ ਹੋ ਪਿਆ ਓਏ, ਭੈਣ ਦੀ ਦੀ ਖਵਾ ਲਓ ਉਹਨੂੰ ਕਾਰਡ। ਮੇਰਾ ਹਾਲਾ ਮੰਜੇ ਤੇ ਸਿੱਧਾ ਸਿੱਧਾ ਪਿਆ ਲੈ। ਚੱਲ ਦੇਖਦੇ ਆ ਜਾ ਕੇ ਇਹਨੂੰ, ਖਾਉਣੇ ਭੈਣ ਦਾ ਖਾ ਕੇ ਪੋਸਤ ਮੌਜਾਂ ਨਾਲ ਪੈ ਗਿਆ ਲੈ।
ਲੈ ਆ ਮਾਰੀ ਜਾਂਦਾ ਕਢਾਏ ਕਢਾਰਾ ਖਾ ਕੇ ਚਾਰ ਕਾਰਡ। ਅਮਲੀਆ ਉੱਠ ਓਏ।
ਉਹ ਕਹਿਣਾ।
ਉਹ ਕਿਹੜੇ ਕਢਾਊ ਯਾਰ ਕੱਖ, ਇਹ ਸੁੱਤਾ ਪਿਆਗਾ। ਅਮਲੀਆ ਉੱਠ।
ਉਹ ਕੀ ਹੋ ਗਿਆ ਬਾਈ?
ਉਹ ਤੂੰ ਚੰਗਾ ਬੰਦਾ ਓਏ।
ਉਹ ਬਾਈ ਯਾਰ ਮੇਰੀ ਅੱਖ ਲੱਗ ਗਈ ਆ।
ਖਾ ਕੇ ਚਾਰ ਕਾਰਡ ਮੌਜਾਂ ਨਾਲ ਸੌਂਗਾ ਤੂੰ, ਮੈਂ ਕੱਖ ਕੱਢਣ ਡਿੱਕੀ ਜਾਂਦਾ ਉੱਥੇ ਤੈਨੂੰ।
ਉਹ ਬਾਈ ਕਾਲ ਤੇਰੇ ਆ ਹੈ ਨਹੀਂ ਸੀ ਵਧੀਆ ਯਾਰ, ਪੂਰਾ ਹੋਰ ਖਵਾ ਦੇ।
ਵਧੀਆ ਕਿਉਂ ਨਹੀਂ ਸੀ? ਨਸ਼ਾ ਪੂਰਾ ਹੋ ਗਿਆ, ਪੈ ਗਿਆ ਲੰਮਾ ਲੰਮਾ ਮੰਜੇ ਤੇ, ਘਰਾੜੇ ਤਾਂ ਤੇਰੇ ਉੱਥੇ ਤੱਕ ਸੁਣੀ ਜਾਂਦੇ ਨੇ।
ਉਹ ਬਾਈ ਯਾਰ ਛਨੀਰ ਹੀ ਨਹੀਂ ਬਣਿਆ ਜੇ ਪੂਰਾ ਹੋਰ ਖਵਾ ਦੇਗਾ ਤਾਂ ਕਢਾ ਦੇ।
ਕਿਹੜੇ ਕਢਾਏਗਾ ਕੱਖ ਯਾਰ ਤੂੰ?
ਉਹ ਨਹੀਂ ਬਾਈ ਯਾਰ, ਤੇਰੇ ਨਾਲ ਵਾਅਦਾ ਕੀਤਾ ਯਾਰ, ਤੂੰ ਕਾ ਹੁਣ ਦੇ ਪੁਣਾ ਯਾਰ ਛਨੀਰ ਹੁਣ।
ਤੈਨੂੰ ਉਹ ਗੋਲੀ ਖਵਾਵਾਂ?
ਉਹ ਖਵਾ ਦੇ, ਕੁਛ ਮਰਜ਼ੀ ਖਵਾ ਦੇ, ਤੇਰੇ ਕੱਖ ਸਾਹਮਣੇ ਕੱਢ ਕੇ ਜਾਊਂਗਾ।
ਬਾਹਰੋਂ ਲਿਆਤੀ ਆ ਗੋਲੀ ਉਹ।
ਉਹ ਲਿਆ ਫਿਰ।
ਲੱਕੜਾਏਗਾ ਜੇ, ਮੈਨੂੰ ਆਸ ਤਾਂ ਹੈ ਨਹੀਂ ਤੇਥੋਂ।
ਉਹ ਯਾਰ ਫਿਕਰ ਕਿਉਂ ਕਰਦਾ ਬਈ ਯਾਰ, ਤੈਨੂੰ ਮੈਂ ਕਹਿੰਦਾ ਜਦੋਂ ਮੇਰੇ ਹੁੰਦੇ ਟੈਨਸ਼ਨ ਨਾ ਲਿਆ ਕਰ ਮੱਗਰ ਹੁੰਦੇ ਤੋਂ।
ਉਹ ਟੈਨਸ਼ਨ ਤਾਂ ਤੈਨੂੰ ਕਹਿ ਕੇ ਆਇਆ ਸੀ ਵੀਹ ਪੱਚੀ ਮਿੰਟ ਡਿੱਕੀ ਗਿਆਗਾ, ਮੈਨੂੰ ਚਾਹ ਹੀ ਨਹੀਂ ਪੀਤੀ ਗਈ ਤੇਥੋਂ।
ਉਹ ਬਾਈ ਉਹ ਚਾਹ ਪੀ ਕੇ ਮੇਰੀ ਅੱਖ ਲੱਗ ਗਈ ਯਾਰ, ਮੈਂ ਦੋ ਮਿੰਟ ਪੈ ਜਾਂਦਾ, ਤੂੰ ਸਿੱਧੀ ਕਰ ਲੈਣਾ, ਥੱਕਿਆ ਪਿਆ ਸੀ ਯਾਰ।
ਮੈਂ ਤਾਂ ਡੀਕ ਡੀਕ ਆਇਆ ਤੈਨੂੰ ਵੀ ਹੁਣ ਵੀ ਆਇਆ, ਹੁਣ ਵੀ ਆਇਆ।
ਉਹ ਛੋਟਿਆ ਮੈਨੂੰ ਧੱਕਾ ਦੇਗਾ ਉੱਥੇ, ਮੈਂ ਟੂਹੀ ਟੂਹੀ ਜਾਂਦੀ ਆ, ਮੈਂ ਪੈ ਗਿਆ ਦਸ ਮਿੰਟ ਯਾਰ।
ਤੇ ਆਹ ਗੋਲੀ ਖਾ ਕੇ ਦੇਖ ਤੂੰ, ਆਹ ਤੇ ਰੰਗ ਬਰੰਗੀਆਂ ਨੇ ਨੇ ਤਾਂ
ਉਹ ਤੁਹਾਡੀ ਭੈਣ ਨੂੰ ਐਡੀਆਂ ਐਡੀਆਂ ਗੋਲੀਆਂ।
ਇਹ। ਇਹ ਬਾਹਰੋਂ ਆਈਆਂ ਨੇ ਗੋਲੀਆਂ, ਨਸ਼ੀਲੀਆਂ ਗੋਲੀਆਂ, ਪੂਰਾ ਨਸ਼ਾ ਹੈਗਾ, ਐਨਰਜੀ ਪੂਰੀ ਹੈ ਇਹਨਾਂ 'ਚ।
ਉਹ ਉਹ ਫਿਰ ਇੱਕ ਨੂੰ ਹੋਰ ਦੇ ਨਾ ਕੀ ਬਣੂ।
ਲੈ ਦੋ ਹੋਰ ਲੈ ਲਾ। ਬਾਈ ਬਣ ਕੇ ਗੱਲ ਕਰ, ਕੱਖ ਕਢਾ ਦੇ ਮੇਰੇ ਨਾਲ ਯਾਰ।
ਉਹ ਬਈ ਆ ਗਿਆ ਮੈਂ, ਚੱਲ।
ਚੱਲ ਕੱਢ ਕੇ ਕੱਖ ਨੇ ਜਾ ਕੇ।
ਚੱਲ ਓਏ ਮੱਗਰਾ, ਕਿੱਥੇ ਫਸ ਗਿਆ ਆਪਣਾ, ਅੱਜ ਨਸ਼ੇ ਦਾ ਹੱਲ ਹੋ ਗਿਆ। ਚੱਕ ਉਹ ਧਰ ਗਿਆ ਉੱਥੇ, ਲੈ ਕੇ ਚੱਲੇ ਆਪਣਾ, ਚੱਲ ਚੱਲੇ। ਇਹ ਤਾਂ ਮਾਰੂਗਾ ਅੱਜ ਇਹ। ਉਹ ਤੀਨਾ ਤਾਂ ਨਹੀਂ ਉਹ ਤੁਹਾਡੀ ਭੈਣ। ਚੱਲ ਚੱਲੀਏ ਮੱਗਰਾ, ਆ ਬਣ ਗਈ ਗੱਲ। ਕੱਲ ਦਾ ਕੱਲ ਨੂੰ ਦੇਖਾਂਗੇ, ਅੱਜ ਤਾਂ ਆਪਾਂ ਨਜ਼ਾਰਾ ਵੱਜ ਗਿਆ।
ਯਾਰ ਅੱਧਾ ਘੰਟਾ ਹੋ ਗਿਆ ਯਾਰ, ਅਮਲੀ ਹਜੇ ਵੀ ਨਹੀਂ ਆਇਆ ਯਾਰ। ਇਹਦੇ ਨਾਲ ਤਾਂ ਆਪਾਂ ਐਂ ਕਰਦੇ ਦਿਹਾੜੀਆ ਲਿਆਉਂਦੇ ਚੰਗੇ ਰਹਿੰਦੇ। ਪੰਜ ਸੌ ਦੀ ਭੁੱਕੀ ਖਵਾਤੀ ਇਹਨੂੰ, ਕਰ ਲੋ ਘਿਓ ਨੂੰ ਭਾਂਡਾ, ਹਜੇ ਤੱਕ ਆਇਆ ਨਹੀਂ। ਉਹ ਅਮਲੀ ਦਾ ਪਤਾ ਹੀ ਨਹੀਂ, ਵੱਧ ਖਾ ਗਿਆ ਹੋਵੇ ਡੋਜ਼ ਕਿਤੇ, ਮੇਰਾ ਸਾਲਾ ਮਰ ਮੁਰੀ ਗਿਆ ਹੋਵੇ। ਚੱਲ ਦੇਖਦੇ ਆ ਜਾ ਕੇ, ਭੱਜ ਕੇ ਦੇ। ਤੁਹਾਡੀ ਭੈਣ ਨੂੰ ਤੁਹਾਡੀ ਨੂੰ, ਅਮਲੀ ਤਾਂ ਭੱਜ ਗਿਆ ਓਏ। ਚੱਲ ਭੁੱਕੜ ਤਾਂ ਦੇਖੇ ਤੇ ਭੁੱਕੜ ਤਾਂ ਹੀ ਲੈ ਗਿਆ। ਭੈਣ ਦਾ ਭੁੱਕੜ ਵੀ ਲੈ ਗਿਆ। ਐਡਾ ਦਿਹਾੜੀਏ ਪਾ ਲੈਂਦੇ ਆਪਾਂ, ਦਸ ਬਾਰਾਂ ਹਜ਼ਾਰ ਰੁਪਏ ਨੂੰ ਰਗੜ ਗਿਆ। ਇੱਧਰ ਦੇਖਣਾ ਕਿਤੇ ਹੋਵੇ। ਉਹ ਮੱਗਰਾ ਓਏ, ਓਏ ਊਂ ਤਾਂ ਨਹੀਂ ਲੀੜ ਲੂੜ ਫਸਿਆ ਪਿਆ ਤੇਰੇ? ਆ ਜਾ। ਦੀਦੀ ਨਹੀਂ ਕਿਤੇ ਇਸ ਤਰ੍ਹਾਂ ਓਏ, ਭੱਜ ਗਿਆ ਭਰਾਵਾ ਉਹ ਤਾਂ। ਅਮਲੀ ਕਿੱਥੇ ਖੜਦਾ, ਮਾਲ ਮਿਲ ਗਿਆ ਉਹਨੂੰ। ਏਦੂ ਬਾਅਦ ਅਮਲੀ ਬੰਦੇ ਨੂੰ ਘਰੇ ਨਹੀਂ ਵੜਨ ਦਿੰਦੇ।